ਖਾਲਸੇ ਦੇ ਵਿੱਚ ਬੜੀਆਂ ਹਠੀ ਤਪੀ ਜਪੀ ਤਪੀ ਮੂਰਤਾਂ ਸਨ ਖਾਲਸਾ ਜੀ, ਅੱਜ ਵੀ ਨੇ। ਬਾਬਾ ਸਚਾਲਾ ਸਿੰਘ ਜੀ ਇਹੋ ਜਿਹੇ ਮਹਾਂਪੁਰਸ਼ ਸਨ ਜਿਨ੍ਹਾਂ ਦੇ ਅਸੀਂ ਦਰਸ਼ਨ ਕੀਤੇ, ਸੰਗਤ ਕੀਤੀ ਬਚਪਨ 'ਚ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੀਂਹ ਪੈ ਰਿਹਾ ਬੜਾ ਜ਼ੋਰ ਦਾ, 7 ਦਿਨ ਲਗਾਤਾਰ ਮੀਂਹ ਪਿਆ। ਮੈਂ ਛੋਟਾ ਜਿਹਾ ਸੀਗਾ, ਅੱਖਾਂ ਵੇਖਿਆ ਕੋਈ ਤੇ ਸੁਣੀ ਸੁਣਾਈਆਂ ਗੱਲਾਂ ਦੁਨੀਆ ਕਰਦੀ ਆ। ਜਿੱਥੇ ਬਿਬਾਨਗੜ੍ਹ ਗੁਰਦੁਆਰਾ, ਉੱਥੋਂ ਇੱਕ ਛੋਟਾ ਜਿਹਾ ਪਾਣੀ ਦਾ ਚੋਅ ਵਗਦਾ ਸੀ, ਉੱਪਰੋਂ ਟੋਡਰਮਲ ਦੀਵਾਨ ਵੱਲੋਂ ਪਾਣੀ ਆਉਂਦਾ ਸੀ, ਨਹਿਰ ਦੀ ਨਦੀ ਆਉਂਦੀ ਸੀ, ਉਹਦੇ ਕੰਢੇ ਤੇ ਆਸਣ ਲਾਇਆ ਹੋਇਆ। ਮੀਂਹ ਲਗਾਤਾਰ 7 ਦਿਨ ਪਿਆ, ਸਭ ਸੰਗਤਾਂ ਚਲੀਆਂ ਗਈਆਂ, ਨਿਹੰਗ ਸਿੰਘ ਵੀ ਘੋੜੇ ਲੈ ਕੇ ਟੋਡਰਮਲ ਦੀਵਾਨ 'ਚ ਜਾ ਵੜੇ। ਇੰਨਾ ਮੀਂਹ ਕਿੱਥੇ ਖਲੋਣ, ਥਾਂ ਕੋਈ ਨਹੀਂ। ਬਾਬਾ ਚਾਲਾ ਸਿੰਘ ਉੱਥੇ ਝੰਡਾ ਲਾਇਆ, ਅੱਗ ਬਾਲੀ ਹੋਈ ਤੇ ਕੋਲ ਬੈਠਾ ਤੇ ਕਹਿੰਦਾ, ਉਹ ਇੰਦਰਾ, ਤੇਰੇ ਨਾਲ ਖਾਲਸੇ ਦਾ ਮੋਰਚਾ ਹੈ। ਇਹ ਮੈਂ ਅੱਖੀਂ ਵੇਖਿਆ ਬਚਨ ਸੁਣਾ ਰਿਹਾ, ਕੋਈ ਸੁਣਿਆ ਸੁਣਾਇਆ ਨਹੀਂ। ਤੇਰੇ ਨਾਲ ਮੋਰਚਾ, ਤੂੰ ਲਾ ਲੈ ਜ਼ੋਰ ਜਿੰਨਾ ਲਾਣਾ। ਤੇ ਦੇਖਿਆ ਸਾਧ ਸੰਗਤ ਜੀ, 7 ਫੁੱਟ ਇੱਧਰ ਮੀਂਹ ਪੈ ਰਿਹਾ ਸੀ, 7 ਫੁੱਟ ਇੱਧਰ ਮੀਂਹ ਪੈ ਰਿਹਾ ਸੀ, ਇੱਧਰ ਮੀਂਹ ਪੈ ਰਿਹਾ ਸੀ, ਇੱਧਰ ਵੀ ਬਾਬੇ ਦਾ ਆਸਣ ਸੁੱਕਾ ਸੀ। ਖਾਲਸੇ ਦੇ ਵਿੱਚ।